ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਚੰਗੇ ਕੱਦ ਬੈੱਡ ਵਾਲੀ ਵੱਡੀ ਤੁਹਾਨੂੰ ਬੈਡ ਦਿਖਾਉਣੀ ਆ, ਤਾਜੀ ਸੂਈ ਵੀ, ਜੇਰ ਧਾਰੇ ਦੀ ਓਕੇ ਆ, ਰੇਟ ਵੀਡੀਓ ਦੇ ਵਿੱਚ ਹੋਊਗਾ। ਆਓ ਅੱਗੇ ਵੀਰ ਨਾਲ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਨਾਮ ਸੁਖਪ੍ਰੀਤ ਵੀਰੇ, ਪਿੰਡ ਬਾਲਿਆਂ ਵਾਲੀ, ਜ਼ਿਲ੍ਹਾ ਬਠਿੰਡਾ।
ਮੋਬਾਈਲ ਨੰਬਰ ਜੀ ਆਪਣਾ।
ਅਠਾਨਵੇਂ ਸੱਤ ਸਤਾਸੀ ਤਰਵੰਜਾ ਇੱਕ ਸੌ ਅਠਾਹਠ।
ਅਠਾਨਵੇਂ ਸੱਤ ਸਤਾਸੀ ਤਰਵੰਜਾ ਇੱਕ ਸੌ ਅਠਾਹਠ।
ਹਾਂਜੀ ਹਾਂਜੀ।
ਜਿਹੜਾ ਆਪਾਂ ਬੈੜ ਦੇਖ ਰਹੇ ਹਾਂ ਬਾਈ ਜੀ, ਇਹ ਕਿਹੜਾ ਸੂਆ ਸੂਈ ਹੈ ਜੀ?
ਸੂਆ ਦੂਜਾ ਸੂਆ ਵੀਰੇ।
ਜੀ, ਦੂਜਾ ਸੂਆ, ਕੱਦ ਕਾਠ ਵੱਡੀ ਵੱਡੀ ਬਹੁਤ ਹੈ ਹਨਾ।
ਵੱਡੇ ਬੁੱਢੇ ਵਾਲਾ ਵੀਰੇ ਫੁੱਲ ਸਾਈਜ਼ ਜਿਹੜਾ ਹੁੰਦਾ ਹੈਗਾ।
ਠੀਕ ਹੈ, ਜੇਰ ਇਹਦੀ ਪੈਂਡਿੰਗ ਓਕੇ ਹਨਾ ਪੂਰੀ।
ਜੇ ਰਾਹ ਪਈ ਹੈ ਵੀਰੇ, ਸਵੇਰੇ ਸੂਈ ਸੀ ਪੰਜ ਕੁ ਵਜੇ, ਚਾਰ ਪੰਜ ਕਿਲੋ ਆਪਾਂ ਬੌਲੀ ਕੱਢਤੀ ਬੱਚੇ ਨੂੰ ਬਣਾ ਕੇ, ਜੇਰ ਪੈ ਗਈ ਸੀ।
ਠੀਕ ਹੈ ਠੀਕ ਹੈ। ਬਾਕੀ ਕੱਦ ਬੈੱਡ ਬਹੁਤ ਡਬਲ ਆ ਹਨਾ।
ਹਾਂ, ਦੂਜੇ ਬਾਅਦ ਦੀਦੀ ਨਹੀਂ ਵੀਰੇ ਪਤਾ, ਫੁੱਲ ਸਾਈਜ਼ ਹੀ ਆ, ਛੋਟੀ ਨਾ ਮੰਨੇ ਕੋਈ।
ਠੀਕ ਹੈ ਠੀਕ ਹੈ। ਦੁੱਧ ਕਿੰਨਾ ਕੁ ਪਾ ਦੂਗੀ ਇਸ ਟਾਈਮ
ਦੁੱਧ ਤੀਹ ਕਿਲੋ ਦੇ ਦੂ ਵੀਰੇ, ਤੀਹ ਤੋਂ ਪਲੱਸ ਹੀ ਚੱਲਣਾਗਾ ਗਰਮੀ ਦੇ ਹਿਸਾਬ ਨਾਲ, ਤੀਹ ਕਿਲੋ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ
ਜੀ? ਤੇ ਰੇਟ ਇਹਦਾ ਵੇਚਣ ਵਾਲਾ ਕੀ ਰਹੂਗਾ
ਰੇਟ ਇਹਦਾ ਵੀਰੇ ਊਂ ਤਾਂ ਲੋਕਾਂ ਵਾਲਾ ਕਰਾਉਣਾ ਸੱਠ ਸੱਤਰ, ਜਿੰਨਾ ਮਰਜ਼ੀ ਕਰਾ ਲਓ, ਉਹ ਇੱਕ ਤੀਹ ਚ ਛੋੜ ਛੱਪਾ ਕਰ ਦਿਆਂਗੇ।
ਜੀ? ਵੇਚਣੀ ਕਿੰਨੇ ਦੀ ਹੈ? ਇੱਕ ਲੱਖ ਪੱਚੀ ਦੀ ਦੇ ਦਾਂਗੇ।
ਚੱਲ ਤੁਸੀਂ ਕਹੇ ਤਾਂ ਹੁਣ ਦੇ ਦਿਆਂਗੇ।
ਅੱਛਾ, ਇੱਕ ਪੱਚੀ ਦੀ ਬੈੜ ਆਪਾਂ ਦੇਵਾਂਗੇ।
ਹਾਂ, ਫੁੱਲ ਸਾਈਜ਼ ਹੈ ਵੀਰੇ, ਕੋਈ ਛੋਟੀ ਨਾ। ਨਾੜਾਂ ਨੂੜਾਂ ਦਿਖਾ ਦਿਓ ਦੋਨੇ ਪਾਸੇ, ਤੇ ਚਵਾਈ ਇੱਕ ਨੰਬਰ ਲੱਗੀ, ਚਵਾਈ ਵੀ ਦਿਖਾ ਦਿੰਦੇ।
ਠੀਕ ਹੈ ਠੀਕ ਹੈ, ਕੋਈ ਬੱਚਾ ਛੱਡਣ ਦੀ ਲੋੜ ਨਹੀਂ ਹਨਾ।
ਨਾ ਨਾ ਵੀਰੇ, ਇਹਨੂੰ ਇੱਥੇ ਬੈਠ ਨੂੰ ਜੇ ਹੱਥੀਂ ਚਵਾਈ ਵੀ ਆ, ਮਸ਼ੀਨੀ ਚਵਾਈ ਵੀ ਆ, ਦੋਨੇ ਕੰਮ ਹੀ ਆ।
ਸਵਾਹ ਦੇਖੋ ਬਹੁਤ ਜਾਣੇ ਜੀ। ਠੀਕ ਹੈ, ਸੋ ਧਾਰਾਂ ਦੇਖੋ ਯਾਰ, ਹੱਥੀ ਚਵਾਈ ਕਰ ਲਓ ਚਾਹੇ ਮਸ਼ੀਨੀ, ਚਾਹੇ ਦੋ ਜਣੇ ਬੈਠੀ ਚਲੋ ਚਾਹੇ ਤਿੰਨ ਜਣੇ ਬੈਠੀ ਚਲੋ ਹਨਾ।
ਹਾਂ ਹਾਂ ਜੀ, ਤਿੰਨੇ ਮਰਜ਼ੀ।
ਚੋਣ ਚਵਾ ਦੀ ਪੂਰੀ ਖਰੀ ਆ ਤੇ ਕੱਦ ਬੈੱਡ ਤੇ ਨਿਆਣਾ ਨੂੰ ਵੈਸੇ ਪਾਉਂਦੀ ਵੀ ਆ ਹਨਾ।
ਹਾਂ ਹਾਂ ਵੀਰੇ, ਨਿਆਣਾ ਤਾਂ ਪਾਉਂਦੀ ਪਾਉਂਦੀ ਆ ਨਿਆਣਾ।
ਤੋਰੀ ਬਾਹਰ ਨੂੰ। ਸੋ ਵੀਰੇ ਤੋਰਾ ਵਗੈਰਾ ਦੇਖ ਸਕਦੇ ਹੋ, ਕੱਦ ਬੈੱਡ ਡਬਲ ਡੂਬਲ ਬਹੁਤ ਆ, ਕੋਈ ਵੀਰ ਛੋਟੀ ਮੰਨ ਕੇ ਨਾ ਆਵੇ। ਤੇ ਇੱਕ ਲੱਖ ਪੱਚੀ ਹਜ਼ਾਰ ਦੇ ਵਿੱਚ ਖਰਾ ਤੀਹ ਕਿਲੋ ਦੁੱਧ ਪਾਉਣ ਵਾਲੀ ਬੈੜ ਆ। ਸੋ ਬਾਡੀ ਬਣਤਰ ਵਗੈਰਾ ਦੇਖੋ, ਫੁੱਲ ਵੱਡੀ ਆ, ਕੋਈ ਵੀਰ ਛੋਟੀ ਨਾ ਮੰਨੇ। ਬੱਚਾ ਮੇਲ ਕਾਫ ਆ, ਧਾਰਾਂ ਆਪਾਂ ਮਾਰ ਕੇ ਦਿਖਾਤੀਆਂ, ਜੇਰੇ ਦੀ ਓਕੇ ਆ। ਸੋ ਥਣ ਲੇਵਾ ਦੇਖ ਸਕਦੇ ਹੋ, ਬਿਲਕੁਲ ਸਾਫ ਸੁਥਰਾ, ਅੱਗੇ ਪਿੱਛੇ ਦਾ ਹਵਾਨਾ, ਵੱਡੀ ਬੁੱਢੀ ਬਹੁਤ ਆ। ਇੱਕ ਪੱਚੀ ਦੇ ਵਿੱਚੋਂ ਛੋੜ ਸੱਪਾ ਹੋ ਜੂ। ਪਿੰਡ ਬਾਲਿਆਂ ਵਾਲੀ, ਜ਼ਿਲ੍ਹਾ ਬਠਿੰਡਾ ਪੈ ਗਿਆ, ਰਾਮਪੁਰਾ ਸ਼ਹਿਰ ਤੋਂ ਅੱਠ ਦਸ ਕਿਲੋਮੀਟਰ ਦੂਰੀ ਤੇ ਪਿੰਡ ਆ ਗਿਆ। ਤੇ ਬਾਈ ਜੀ ਨੰਬਰ ਬੋਲ ਦਿਓ ਆਪਣਾ ਦੁਬਾਰੇ।
ਨੰਬਰ ਅਠਾਨਵੇਂ ਸੱਤ ਸਤਾਸੀ ਤਰਵੰਜਾ ਇੱਕ ਸੌ ਅਠਾਹਠ ਆ ਵੀਰੇ।
ਠੀਕ ਹੈ, ਜਦੋਂ ਮਰਜ਼ੀ ਉੱਠ ਬੈਠੀ ਚਲੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈ ਨਾ।
ਕੋਈ ਗੱਲ ਹੀ ਨਹੀਂ ਵੀਰੇ, ਦੋਨੇ ਪਾਸੇ ਨਾੜਾਂ ਨੂੜਾਂ ਦਿਖਾ ਦਿਓ, ਥਣ ਤੁਹਾਨੂੰ ਹੱਥੀਂ ਚਵਾਈ ਵਾਲੇ ਮਸ਼ੀਨ ਵਾਲੇ ਵੀ ਨਾੜਾਂ ਨੂੜਾਂ ਬਹੁਤ ਚੰਗੀਆਂ, ਆਪਾਂ ਕੱਢਤਾ ਚਾਰ ਪੰਜ ਕਿਲੋ ਬੌਲੀ।
ਠੀਕ ਹੈ ਠੀਕ ਹੈ, ਕਿਉਂਕਿ ਐਡੀ ਬਹਿੜਾ ਚੋਣੀ ਪੈਂਦੀ ਹੈ ਹਨਾ।
ਚੋਣੀ ਪੈਂਦੀ ਫਿਰ, ਫੇਰ ਹੀ ਬੈਠੀ ਆ, ਫੇਰ ਹੀ ਜੇਰ ਪਈ ਆ ਬਾਈ ਕੇ।
ਠੀਕ ਹੈ ਸਰ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।